ਹਾਂਜੀ, ਕਿਵੇਂ ਹੋ ਜੀ ਸਾਰੇ? ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਲਓ ਜੀ, ਇੱਕ ਸੰਦੂਖ ਆਪਣੇ ਕੋਲੇ ਹੋਰ ਤਿਆਰ ਹੋਣ ਲਈ ਆਇਆ ਤੇ ਇਹਨੂੰ ਲੱਗੇ ਜੀ ਆਪਾਂ ਤਿਆਰ ਕਰਨਾ। ਇਹਦੀ ਹਾਲਤ ਦੇਖੋ ਕਿੰਨੀ ਖਰਾਬ ਆ, ਇਹਦੀ ਹਾਲਤ ਦੇਖੋ ਕਿੰਨੀ ਖਰਾਬ ਆ। ਤੇ ਇਹਨੂੰ ਆਪਾਂ ਬਰਾਊਨ ਟੱਚ ਦੇ ਕੇ, ਆਹ ਦੇਖੋ, ਇੱਥੋਂ ਦਾ ਬਾਹਲੀ ਮਾੜੀ ਹਾਲਤ ਹੈ ਇਹਦੀ, ਮਿੱਟੀ ਘੱਟੇ ਨਾਲ ਪੂਰਾ ਭਰਿਆ ਪਿਆ ਵਾ। ਆਹ ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ ਸੰਦੂਖ ਦੀ ਹਾਲਤ। ਇਹ ਪਾਰਟ ਵਨ ਆ ਜੀ, ਤੇ ਇਹਦੇ ਆਪਾਂ ਤਿੰਨ ਚਾਰ ਪਾਰਟ ਬਣਾਵਾਂਗੇ। ਇਹ ਪਾਰਟ ਵਨ ਆ ਜੀ, ਪਾਰਟ ਪਹਿਲੇ ਤੋਂ ਬਾਅਦ ਦੂਜਾ ਪਾਰਟ ਆਏਗਾ ਇਹਦਾ। ਤੇ ਦੇਖੋ ਤੁਸੀਂ ਸੰਦੂਖ ਦੀ ਹਾਲਤ, ਇਹਨੂੰ ਵੀ ਆਪਾਂ ਪ੍ਰੋਪਰ ਹੁਣ ਤਿਆਰ ਕਰਨਾ। ਹੁਣ ਇਹਦੀ ਆਪਾਂ ਨਾ ਰਗੜਾਈ ਸਟਾਰਟ ਕਰਨੀ ਆ, ਠੀਕ ਆ ਜੀ। ਇਹ ਸਭ ਤੋਂ ਮਾੜੀ ਹਾਲਤ 'ਚ ਸੰਦੂਖ ਆ, ਤੇ ਇੱਕ ਦੋ ਇਹਦੇ ਫੱਟੇ ਵੀ ਸਹੀ ਕਰਨ ਵਾਲੇ ਨੇ, ਉਹ ਵੀ ਸਹੀ ਕਰਨੇ ਨੇ। ਆ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਆ ਜੀ। ਬਹੁਤ ਮਾੜੀ ਹਾਲਤ ਹੈ ਇਹਦੀ, ਇਹਨੂੰ ਵੀ ਆਪਾਂ ਪ੍ਰੋਪਰ ਤਿਆਰ ਕਰਨਾ। ਇਹਦੀ ਵੀਡੀਓ ਆਪਾਂ ਪਾਰਟਸ ਦੇ ਵਿੱਚ ਲੈ ਕੇ ਆਵਾਂਗੇ। ਇਹਦਾ ਪਹਿਲਾ ਪਾਰਟਸ ਇਹ ਹੋਏਗਾ, ਤੇ ਫਿਰ ਅੱਗੇ ਦੀ ਅੱਗੇ ਜਿਵੇਂ ਦੀ ਜਿਵੇਂ ਇਹਨੂੰ ਆਪਾਂ ਤਿਆਰ ਕਰਾਂਗੇ, ਉਵੇਂ ਦੀ ਉਵੇਂ ਇਹਦਾ ਪਾਰਟਸ ਨੰਬਰ ਆਪਾਂ ਲਾ ਕੇ ਵੀਡੀਓ ਸ਼ੇਅਰ ਕਰਾਂਗੇ ਜੀ ਆਪਾਂ ਤੁਹਾਡੇ ਨਾਲ। ਤੇ ਜੁੜੇ ਰਹੋ ਜੀ ਸਾਡੇ ਨਾਲ, ਦੇਖਦੇ ਰਹੋ ਵੀ ਆਪਾਂ ਸੰਦੂਖ ਕਿਵੇਂ ਤਿਆਰ ਕਰਦੇ ਹਾਂ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸਾਡੇ ਕੋਲੋਂ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਜੀ। ਇਹਦੀ ਹਾਲਤ ਹੁਣ ਤੁਹਾਨੂੰ ਪਾਰਟ ਵਨ 'ਚ ਦਿਖਾਤੀ ਆ ਜੀ। ਅੱਗੇ ਦੀ ਅੱਗੇ ਹੁਣ ਤੁਸੀਂ ਦੇਖਦੇ ਜਾਇਓ ਇਹਦਾ ਸੰਦੂਖ ਦਾ ਕੀ ਕੀ ਹੁੰਦਾ ਤੇ ਕਿਵੇਂ ਬਣਦਾ ਤੇ ਐਂਡ ਤੇ ਜਾ ਕੇ ਕਿੱਦਾਂ ਨਿਖਰਦਾ ਇਹ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਅਗਰ ਸਾਡੀ YouTube ਤੇ ਵੀਡੀਓ ਚੱਲ ਰਹੀ ਹੈ ਤਾਂ YouTube ਨੂੰ ਸਬਸਕ੍ਰਾਈਬ ਕਰੋ। ਅਗਰ ਸਾਡੀ Facebook page ਤੇ ਚੱਲ ਰਹੀ ਹੈ ਤਾਂ Facebook page ਨੂੰ ਫੋਲੋ ਕਰੋ ਅਤੇ ਲਾਈਕ ਜ਼ਰੂਰ ਕਰੋ ਜੀ।